ਇੱਕ ਮਹਾਨ ਇਨਸਾਨ ਉਦੋਂ ਬੋਲਦਾ ਜਦੋਂ ਉਹਦੇ ਕੋਲੇ ਕੁਝ ਬੋਲਣ ਲਾਇਕ ਹੁੰਦਾ, ਪਰ ਇੱਕ ਮੂਰਖ ਤਾਂ ਉਦੋਂ ਬੋਲਦਾ ਜਦੋਂ ਉਹਨੇ ਸਿਰਫ ਬੋਲਣਾ ਹੁੰਦਾ। ਅੱਜ ਦੇ ਜ਼ਮਾਨੇ ਦੇ ਵਿੱਚ ਜਿੱਥੇ ਹਰ ਪਾਸੇ ਸ਼ੋਰ ਸ਼ਰਾਬਾ, ਚੀਕ ਚਿਹਾੜਾ, ਹਰ ਇੱਕ ਇਨਸਾਨ ਆਪਣੇ ਆਪ ਨੂੰ ਵੱਡਾ ਸਾਬਤ ਕਰਨ ਦੇ ਵਿੱਚ ਲੱਗਿਆ ਹੋਇਆ, ਉੱਥੇ ਸਾਨੂੰ ਚੁੱਪ ਰਹਿ ਕੇ ਕੀ ਮਿਲੂਗਾ? ਪਰ ਸੱਚ ਇਹੀ ਆ ਵੀ ਜਿਹੜੇ ਬੰਦੇ ਨੇ ਚੁੱਪ ਰਹਿਣਾ ਸਿੱਖ ਲਿਆ, ਉਹਨੂੰ ਦੁਨੀਆ ਦੀ ਕੋਈ ਤਾਕਤ ਹਰਾ ਨਹੀਂ ਸਕਦੀ, ਕਿਉਂਕਿ ਜਿਹੜਾ ਬੰਦਾ ਆਪਣੀ ਜ਼ਬਾਨ ਤੇ ਕਾਬੂ ਪਾ ਲੈਂਦਾ, ਉਹ ਆਪਣੀ ਕਿਸਮਤ ਦੀ ਲਗਾਮ ਆਪਣੇ ਹੱਥਾਂ 'ਚ ਫੜ ਲੈਂਦਾ। ਇਤਿਹਾਸ ਇਸ ਗੱਲ ਦਾ ਗਵਾਹ ਹੈਗਾ ਵੀ ਜਿਹੜੇ ਬੰਦਿਆਂ ਨੇ ਇਸ ਦੁਨੀਆ ਦੇ ਵਿੱਚ ਵੱਡੇ ਬਦਲਾਵ ਲੈ ਕੇ ਆਂਦੇ ਹੈਗੇ, ਵੱਡੇ ਪਰਿਵਰਤਨ ਲੈ ਕੇ ਆਂਦੇ ਹੈਗੇ ਆ, ਉਹ ਕੋਈ ਜ਼ਿਆਦਾ ਚੀਕ ਚਿਹਾੜੇ ਵਾਲੇ ਜਾਂ ਸ਼ੋਰ ਸ਼ਰਾਬੇ ਵਾਲੇ ਬੰਦੇ ਨਹੀਂ ਸੀ। ਉਹ ਸਮਾਂ ਹੀ ਠਰਮਾ, ਸਮਝਦਾਰੀ ਤੇ ਸ਼ਾਂਤੀ ਨਾਲ ਕੰਮ ਲੈਣ ਵਾਲੇ ਬੰਦੇ ਸੀ। ਗੌਤਮ ਬੁੱਧ, ਜਿਨ੍ਹਾਂ ਨੇ ਲੱਖਾਂ ਲੋਕਾਂ ਦੀ ਜ਼ਿੰਦਗੀ ਬਦਲੀ, ਉਹ ਵੀ ਆਪਣੇ ਸਿੱਖਿਆ ਦੀ ਸ਼ੁਰੂਆਤ ਚੁੱਪ ਰਹਿ ਕੇ ਕਰਦੇ ਸੀ। ਜਦ ਵੀ ਉਹਨਾਂ ਦੇ ਸੰਗ ਕੋਈ ਨਵਾਂ ਵਿਅਕਤੀ ਆਉਂਦਾ ਤਾਂ ਉਹਨੂੰ ਤਿੰਨ ਦਿਨ ਲਈ ਚੁੱਪ ਰਹਿਣ ਲਈ ਜਾਂ ਮੌਨ ਲਈ ਕਿਹਾ ਜਾਂਦਾ ਸੀ, ਕਿਉਂਕਿ ਜਦੋਂ ਤੁਸੀਂ ਬੋਲਦੇ ਹੋ ਤਾਂ ਤੁਸੀਂ ਆਪਣੇ ਵਿਚਾਰ, ਆਪਣੀ ਸੋਚ ਸਾਹਮਣੇ ਦਰਸਾਉਂਦੇ ਹੋ, ਪਰ ਜਦੋਂ ਤੁਸੀਂ ਚੁੱਪ ਰਹਿੰਦੇ ਹੋ ਤਾਂ ਤੁਸੀਂ ਆਪਣੇ ਆਪ ਨੂੰ ਸਮਝਦੇ ਹੋ। ਅੱਜ ਸਾਇੰਸ ਵੀ ਇਹ ਗੱਲ ਪ੍ਰੂਫ ਕਰਦੀ ਹੈ। ਦੋ ਹਜ਼ਾਰ ਪੰਦਰਾਂ ਦੀ ਇੱਕ ਰਿਸਰਚ ਅਨੁਸਾਰ ਜਦ ਤੁਸੀਂ ਚੁੱਪ ਰਹਿੰਦੇ ਹੋ ਅਤੇ ਮਨ ਦੇ ਵਿੱਚ ਧਿਆਨ ਕਰਦੇ ਹੋ ਤਾਂ ਤੁਹਾਡੇ ਦਿਮਾਗ ਦੇ ਵਿੱਚ ਨਵੇਂ ਸੈੱਲ ਬਣਦੇ ਨੇ। ਇਹ ਸੈੱਲ ਤੁਹਾਡਾ ਧਿਆਨ, ਫੈਸਲਾ ਲੈਣ ਦੀ ਸਮਰੱਥਾ ਅਤੇ ਸਬਰ ਵਧਾਉਂਦਾ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਦਸ ਅਜਿਹੀਆਂ ਥਾਵਾਂ ਦੀ ਗੱਲ ਕਰਾਂਗੇ ਜਿੱਥੇ ਚੁੱਪ ਰਹਿਣਾ ਹੀ ਤੁਹਾਡੀ ਸਭ ਤੋਂ ਵੱਡੀ ਤਾਕਤ ਹੁੰਦੀ ਹੈ। ਕਈ ਜਗ੍ਹਾ ਬੋਲਣ ਦੀ ਜ਼ਰੂਰਤ ਨਹੀਂ ਹੁੰਦੀ, ਤੁਸੀਂ ਚੁੱਪ ਰਹਿ ਕੇ ਵੀ ਆਪਣੇ ਆਪ ਨੂੰ ਵੱਡਾ ਜਾਂ ਆਪਣਾ ਵੱਡਾਪਣ ਦਿਖਾ ਸਕਦੇ ਹੋ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਕਿਉਂਕਿ ਇਹ ਵੀਡੀਓ ਤੁਹਾਡੇ ਅੰਦਰ ਉਹ ਯੋਧੇ ਨੂੰ ਜਗਾਊਗੀ ਜੋ ਚੁੱਪ ਰਹਿ ਕੇ ਸ਼ਾਂਤੀ ਦੇ ਨਾਲ ਉਹ ਜੰਗ ਵੀ ਜਿੱਤ ਜਾਂਦਾ ਜਿੱਥੇ ਕਈ ਵਾਰ ਤਲਵਾਰ ਵੀ ਕਮਜ਼ੋਰ ਪੈ ਜਾਂਦੀ ਹੈ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਥੇ ਇਹ ਦੱਸਣਾ ਚਾਹਣਾ ਵੀ ਜੇ ਤੁਸੀਂ ਪਰਸਨਲੀ ਕੋਚਿੰਗ ਲੈਣਾ ਚਾਹੁੰਦੇ ਹੋ ਜਾਂ ਵਨ ਟੂ ਵਨ ਸੈਸ਼ਨ ਕਰਨਾ ਚਾਹੁੰਦੇ ਹੋ, ਜਿੱਥੇ ਆਪਾਂ ਤੁਹਾਡੀ ਜ਼ਿੰਦਗੀ ਦੀਆਂ ਪਰਸਨਲ ਸਮੱਸਿਆਵਾਂ ਨੂੰ ਵਨ ਟੂ ਵਨ ਬੈਠ ਕੇ ਹੱਲ ਕਰਾਂਗੇ, ਤਾਂ ਉਹਦੇ ਸਲੋਟ ਅਵੇਲੇਬਲ ਨੇ। ਸਕਰੀਨ ਤੇ WhatsApp number ਆ ਰਿਹਾ, ਤੁਸੀਂ ਇਸ ਤੇ ਸਾਨੂੰ ਮੈਸੇਜ ਕਰ ਸਕਦੇ ਹੋ ਜਾਂ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਤੁਸੀਂ ਉੱਥੇ ਵੀ ਆਪਣਾ ਸਲੋਟ ਬੁੱਕ ਕਰ ਸਕਦੇ ਹੋ। ਚਲੋ ਫਿਰ ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਨੰਬਰ ਪਹਿਲਾ, ਜਿੱਥੇ ਤੁਹਾਡੇ ਕੋਲੇ ਤੱਥ ਨਾ ਹੋਣ ਉੱਥੇ ਚੁੱਪ ਰਹੋ। ਸਾਡੀ ਸਭ ਤੋਂ ਵੱਡੀ ਗਲਤੀ ਕਈ ਵਾਰ ਇਹ ਨਹੀਂ ਹੁੰਦੀ ਵੀ ਅਸੀਂ ਗਲਤ ਹਾਂ, ਬਲਕਿ ਇਹ ਹੁੰਦੀ ਹੈ ਵੀ ਅਸੀਂ ਉਸ ਵਿਸ਼ੇ ਬਾਰੇ ਉਦੋਂ ਬੋਲੇ ਜਦੋਂ ਸਾਨੂੰ ਉਸ ਵਿਸ਼ੇ ਬਾਰੇ ਕੋਈ ਜਾਣਕਾਰੀ ਨਹੀਂ ਸੀ। ਅਸੀਂ ਕਈ ਮੁੱਦਿਆਂ ਤੇ ਆਪਣੀ ਰਾਏ ਦਿੰਦੇ ਹਾਂ ਵੀ ਜੇ ਮੈਂ ਚੁੱਪ ਰਿਹਾ ਖਣੀ ਸਾਹਮਣੇ ਵਾਲਾ ਬੰਦਾ ਮੈਨੂੰ ਇਹ ਨਾ ਸਮਝੇ ਵੀ ਇਹਨੂੰ ਤਾਂ ਕੁਝ ਆਉਂਦਾ ਹੀ ਨਹੀਂ, ਇਹਨੂੰ ਤਾਂ ਕੁਝ ਪਤਾ ਹੀ ਨਹੀਂ। ਪਰ ਸਮਝਦਾਰ ਬੰਦਾ ਉਹ ਹੁੰਦਾ ਜੋ ਉਨਾ ਟਾਈਮ ਨਹੀਂ ਬੋਲਦਾ ਜਿੰਨਾ ਟਾਈਮ ਉਹਨੂੰ ਉਹ ਸੱਚ, ਉਹਨੂੰ ਤੱਥ ਜਾਂ ਉਹਨੂੰ ਉਸ ਵਿਸ਼ੇ ਬਾਰੇ ਪ੍ਰੋਪਰ ਜਾਣਕਾਰੀ ਨਹੀਂ ਹੁੰਦੀ। ਗੌਤਮ ਬੁੱਧ ਨੇ ਇਸ ਵਿਸ਼ੇ ਤੇ ਵੀ ਕਿਹਾ ਵੀ don't speak just because you want to speak, speak only when your words can bring clarity or peace. ਅੱਜ ਦਾ ਵਿਗਿਆਨ ਵੀ ਇਹ ਗੱਲ ਕਹਿੰਦਾ ਵੀ ਜਦੋਂ ਤੁਸੀਂ ਚੁੱਪ ਕਰਕੇ ਹਾਲਾਤਾਂ ਨੂੰ ਸਮਝਦੇ ਹੋ ਤਾਂ ਤੁਹਾਡਾ ਦਿਮਾਗ ਆਟੋਮੈਟਿਕ ਸੋਚ ਵਿਚਾਰ 'ਚ ਚਲਾ ਜਾਂਦਾ, ਤੇ ਜਦ ਤੱਕ ਤੁਹਾਨੂੰ ਉਸ ਵਿਸ਼ੇ ਬਾਰੇ ਪ੍ਰੋਪਰ ਜਾਣਕਾਰੀ ਨਾ ਹੋਵੇ, ਉਸ ਤੋਂ ਪਹਿਲਾਂ ਬੋਲਿਆ ਗਿਆ ਸ਼ਬਦ ਕਿਸੇ ਹੋਰ ਲਈ ਨਹੀਂ ਬਲਕਿ ਤੁਹਾਡੇ ਲਈ ਖਤਰਨਾਕ ਹੋ ਸਕਦਾ। ਹਾਂ, ਇਹ ਗੱਲ ਸੱਚ ਆ ਵੀ ਸ਼ਬਦਾਂ ਨਾਲ ਤੁਹਾਡੀ ਪਹਿਚਾਣ ਹੁੰਦੀ ਹੈ, ਪਰ ਓਨਾ ਟਾਈਮ ਚੁੱਪ ਰਹੋ ਜਿੰਨਾ ਟਾਈਮ ਤੁਹਾਡੇ ਕੋਲੇ ਕੋਈ ਤੱਥ ਨਾ ਹੋਵੇ।
ਨੰਬਰ ਦੂਜਾ, ਜਦੋਂ ਤੁਹਾਡੇ ਸ਼ਬਦ ਸਾਹਮਣੇ ਵਾਲੇ ਬੰਦੇ ਨੂੰ ਦੁੱਖ ਪਹੁੰਚਾ ਸਕਣ। ਕਈ ਵਾਰ ਅਸੀਂ ਗੁੱਸੇ 'ਚ ਜਾਂ ਫਰਸਟ੍ਰੇਸ਼ਨ ਦੇ ਵਿੱਚ ਸਾਹਮਣੇ ਵਾਲੇ ਬੰਦੇ ਨੂੰ ਕੁਝ ਗਲਤ ਕਹਿ ਦਿੰਦੇ ਹਾਂ ਤੇ ਉਹ ਸ਼ਬਦ ਸਾਹਮਣੇ ਵਾਲੇ ਬੰਦੇ ਦੇ ਦਿਲ ਤੇ ਨਿਸ਼ਾਨ ਛੱਡ ਜਾਂਦੇ ਆ। ਉਹ ਕਹਿੰਦੇ ਆ ਨਾ ਵੀ ਜ਼ਬਾਨ ਦਾ ਦਿੱਤਾ ਹੋਇਆ ਜ਼ਖਮ ਤਲਵਾਰ ਦੇ ਜ਼ਖਮ ਤੋਂ ਕਈ ਗੁਣਾ ਵੱਡਾ ਹੁੰਦਾ, ਕਿਉਂਕਿ ਤਲਵਾਰ ਦਾ ਜ਼ਖਮ ਤਾਂ ਵਕਤ ਆਉਣ ਤੇ ਭਰ ਜਾਂਦਾ, ਪਰ ਜ਼ਬਾਨ ਦਾ ਦਿੱਤਾ ਹੋਇਆ ਜ਼ਖਮ ਕਈ ਵਾਰ ਸਾਰੀ ਜ਼ਿੰਦਗੀ ਨਹੀਂ ਭਰਦਾ। ਕਿਸੇ ਨੂੰ ਨੀਵਾਂ ਦਿਖਾਉਣਾ, ਕਿਸੇ ਦੀ ਇਨਸਲਟ ਕਰਨੀ, ਚਾਹੇ ਤੁਸੀਂ ਸੱਚ ਹੀ ਬੋਲ ਰਹੇ ਹੋਵੋ, ਪਰ ਜੇ ਉਹ ਸੱਚ ਕਿਸੇ ਦੀ ਇੱਜ਼ਤ ਰੋਲ ਰਿਹਾ ਤਾਂ ਉਹ ਸੱਚ ਨਹੀਂ, ਉਹ ਹੰਕਾਰ ਹੁੰਦਾ। ਸੋਚ ਕੇ ਦੇਖੋ, ਜਿਹੜੀ ਗੱਲ ਕਿਸੇ ਬੰਦੇ ਦਾ ਹੌਸਲਾ ਤੋੜ ਰਹੀ ਹੋਵੇ, ਕੀ ਉਹ ਗੱਲ ਕਹਿਣੀ ਜ਼ਰੂਰੀ ਹੈ? ਕਈ ਵਾਰ ਚੁੱਪ ਦਾ ਮਤਲਬ ਡਰ ਨਹੀਂ ਹੁੰਦਾ, ਸਮਝਦਾਰੀ ਹੁੰਦਾ। ਜਿੱਥੇ ਤੁਸੀਂ ਬੋਲ ਸਕਦੇ ਹੋ ਪਰ ਨਾ ਬੋਲੋ, ਜਿੱਥੇ ਤੁਸੀਂ ਕਿਸੇ ਨੂੰ ਅੰਦਰੋਂ ਟੁੱਟਣੋਂ ਬਚਾ ਸਕਦੇ ਹੋ। ਇੱਜ਼ਤ ਸਿਰਫ ਵੱਡੇ ਲੋਕਾਂ ਦੀ ਨਹੀਂ ਹੁੰਦੀ, ਇੱਜ਼ਤ ਹਰ ਇੱਕ ਉਸ ਇਨਸਾਨ ਦੀ ਹੁੰਦੀ ਆ ਜੋ ਕਮਜ਼ੋਰ ਆ, ਜੋ ਛੋਟਾ, ਚਾਹੇ ਉਹਦੇ ਵਿਚਾਰ ਤੁਹਾਡੇ ਨਾਲ ਮੇਲ ਖਾਂਦੇ ਆ ਜਾਂ ਨਹੀਂ ਖਾਂਦੇ। ਸੋ ਹਰ ਇੱਕ ਇਨਸਾਨ ਨਾਲ ਸਤਿਕਾਰ ਨਾਲ ਗੱਲ ਕਰੋ ਤੇ ਐਦਾਂ ਦੇ ਸ਼ਬਦ ਕਦੇ ਨਾ ਵਰਤੋ ਜਿਹਦੇ ਨਾਲ ਸਾਹਮਣੇ ਵਾਲੇ ਬੰਦੇ ਨੂੰ ਦੁੱਖ ਪਹੁੰਚ ਸਕੇ। ਇੱਥੇ ਇੱਕ ਮਹਾਨ ਰਾਈਟਰ ਨੇ ਵੀ ਇਹ ਗੱਲ ਕਹੀ ਹੈ ਵੀ ਜੇ ਤੁਸੀਂ ਕਿਸੇ ਨੂੰ ਕੋਈ ਅਜਿਹੀ ਗੱਲ ਕਹਿਣਾ ਚਾਹੁੰਦੇ ਹੋ ਜੋ ਕਿਸੇ ਦੇ ਦਿਲ ਨੂੰ ਚੋਟ ਪਹੁੰਚਾ ਸਕਦੀ ਹੈ, ਤਾਂ ਪਹਿਲਾਂ ਸੋਚੋ ਕੀ ਇਹ ਗੱਲ ਚੁੱਪ ਰਹਿ ਕੇ ਵੀ ਕੀਤੀ ਜਾ ਸਕਦੀ ਹੈ। ਕਈ ਵਾਰ ਚੁੱਪ ਸਭ ਤੋਂ ਵੱਡੀ ਸਿਆਣਪ ਹੁੰਦੀ ਹੈ। ਜ਼ਰੂਰੀ ਨਹੀਂ ਵੀ ਹਰ ਜਗ੍ਹਾ ਬੋਲਿਆ ਹੀ ਜਾਵੇ। ਕਈ ਗੱਲਾਂ ਸਮਝਣ ਵਾਲਿਆਂ ਲਈ ਖਾਮੋਸ਼ੀ ਜਾਂ ਚੁੱਪ ਹੀ ਕਾਫੀ ਹੁੰਦੀ ਹੈ। ਨੰਬਰ ਤੀਜਾ, ਜਦੋਂ ਕੋਈ ਤੁਹਾਡੇ ਉੱਪਰ ਗੁੱਸਾ ਕਰ ਰਿਹਾ ਹੋਵੇ। ਜਦੋਂ ਕੋਈ ਤੁਹਾਡੇ ਉੱਪਰ ਚਿੱਲਾ ਰਿਹਾ, ਤੁਹਾਡੇ ਤੇ ਗੁੱਸਾ ਕਰ ਰਿਹਾ, ਤੁਹਾਨੂੰ ਗੁੱਸਾ ਦਵਾ ਰਿਹਾ ਹੈਗਾ, ਤਾਂ ਤੁਹਾਡੇ ਕੋਲ ਦੋ ਆਪਸ਼ਨਾਂ ਨੇ। ਪਹਿਲਾ ਤਾਂ ਇਹ ਵੀ ਤੁਸੀਂ ਵੀ ਸਾਹਮਣੇ ਵਾਲੇ ਨੂੰ ਟੁੱਟ ਕੇ ਪੈ ਜਾਓ, ਤੁਸੀਂ ਵੀ ਉਹਨੂੰ ਪੁੱਠਾ ਸਿੱਧਾ ਬੋਲੋ ਤੇ ਗੱਲ ਵਧਾ ਲਓ ਤੇ ਉੱਥੇ ਲੜ ਪਾਓ। ਤੇ ਦੂਜੀ ਆਪਸ਼ਨ ਇਹ ਆ ਵੀ ਚੁੱਪ ਕਰੋ ਤੇ ਉਸ ਅੱਗ ਤੋਂ ਦੂਰ ਹੋਵੋ, ਕਿਉਂਕਿ ਯਾਦ ਰੱਖਿਓ ਵੀ ਗੁੱਸਾ ਉਸ ਅੱਗ ਦੀ ਤਰ੍ਹਾਂ ਜੋ ਸਭ ਤੋਂ ਪਹਿਲਾਂ ਉਸ ਬੰਦੇ ਨੂੰ ਸੁਆਹ ਕਰਦਾ ਜਿਹੜਾ ਬੰਦਾ ਗੁੱਸੇ 'ਚ ਖੁਦ ਹੁੰਦਾ। ਤੇ ਜੇ ਤੁਸੀਂ ਵੀ ਉਸ ਅੱਗ 'ਚ ਹਿੱਸਾ ਲਵੋਗੇ ਤਾਂ ਤੁਸੀਂ ਵੀ ਮੱਚ ਕੇ ਸੁਆਹ ਹੋ ਜਾਓਗੇ। ਪਰ ਜੇ ਤੁਸੀਂ ਚੁੱਪ ਹੋ ਜਾਂਦੇ ਹੋ ਤਾਂ ਤੁਸੀਂ ਸਾਹਮਣੇ ਵਾਲੇ ਬੰਦੇ ਨੂੰ ਉਹਦਾ ਅਸਲੀ ਚਿਹਰਾ ਦਿਖਾਉਂਦੇ ਹੋ, ਉਹਦਾ ਅਸਲੀ ਰੂਪ ਦਿਖਾ ਦਿੰਦੇ ਹੋ। ਤੇ ਇੱਕ ਟਾਈਮ ਬਾਅਦ ਉਹ ਬੰਦੇ ਨੂੰ ਵੀ ਰਿਅਲਾਈਜ਼ ਹੁੰਦਾ ਵੀ ਯਾਰ ਮੈਂ ਬਹੁਤ ਜ਼ਿਆਦਾ ਬੋਲ ਗਿਆ ਉਹ ਬੰਦੇ ਨੂੰ, ਮੈਂ ਬਹੁਤ ਗਲਤੀ ਕਰ ਗਿਆ। ਨੰਬਰ ਚੌਥਾ, ਜਿੱਥੇ ਮਾਮਲਾ ਤੁਹਾਡੇ ਨਾਲ ਸੰਬੰਧ ਨਾ ਰੱਖਦਾ ਹੋਵੇ। ਦੇਖੋ, ਹਰ ਜਗ੍ਹਾ ਬੋਲਣਾ ਜ਼ਰੂਰੀ ਨਹੀਂ ਹੁੰਦਾ, ਅਸਲ 'ਚ ਖਾਸ ਕਰਕੇ ਜਦੋਂ ਮਾਮਲਾ ਤੁਹਾਡੇ ਨਾਲ ਸੰਬੰਧ ਰੱਖਦਾ ਹੀ ਨਾ ਹੋਵੇ। ਜਦੋਂ ਤੁਸੀਂ ਹਰ ਇੱਕ ਜਗ੍ਹਾ ਦਖਲਅੰਦਾਜ਼ੀ ਕਰਦੇ ਹੋ ਤਾਂ ਫਿਰ ਤੁਹਾਡਾ ਨਾਮ ਉਸ ਮਸਲੇ ਦੇ ਵਿੱਚ ਆ ਜਾਂਦਾ, ਤਾਂ ਫਿਰ ਤੁਸੀਂ ਦੁਖੀ ਹੁੰਦੇ ਹੋ। ਸੋਚ ਕੇ ਦੇਖੋ ਵੀ ਦੋ ਬੰਦੇ ਲੜ ਰਹੇ ਹੋਣ ਤੇ ਤੁਸੀਂ ਸੋਚਦੇ ਹੋ ਵੀ ਇਹਨਾਂ ਨੂੰ ਸ਼ਾਂਤ ਕੀਤਾ ਜਾਵੇ, ਪਰ ਜੇ ਉਹ ਦੋਨੇ ਹੀ ਤੁਹਾਡੇ ਤੇ ਚੀਕਣ ਲੱਗ ਜਾਣ ਤਾਂ ਫਿਰ ਤੁਸੀਂ ਪਛਤਾਵਾ ਕਰੋਗੇ। ਅਸਲ ਸਿਆਣਪ ਇਹ ਨਹੀਂ ਹੁੰਦੀ ਵੀ ਤੁਸੀਂ ਕਿੰਨਾ ਬੋਲਦੇ ਹੋ, ਅਸਲ ਸਿਆਣਪ ਇਹ ਹੁੰਦੀ ਹੈ ਵੀ ਤੁਸੀਂ ਕਿੱਥੇ ਤੇ ਕਿੱਥੇ ਨਹੀਂ ਬੋਲਦੇ ਇਹ ਵੀ ਸਮਝਦੇ ਹੋ। ਕਈ ਵਾਰ ਚੁੱਪ ਰਹਿਣਾ ਹੀ ਅਸਲੀ ਸੁਰੱਖਿਆ ਹੁੰਦੀ ਹੈ ਆਪਣੀ ਵੀ ਤੇ ਆਪਣੀ ਇੱਜ਼ਤ ਦੀ। ਇੱਕ ਰਿਸਰਚ ਕਹਿੰਦੀ ਵੀ ਜਿਹੜੇ ਬੰਦੇ ਹਰ ਇੱਕ ਮਸਲੇ ਦੇ ਵਿੱਚ ਦਖਲਅੰਦਾਜ਼ੀ ਕਰਦੇ ਨੇ, ਆਪਣਾ ਹਿੱਸਾ ਲੈਂਦੇ ਨੇ, ਉਹ ਬੰਦੇ ਮੈਂਟਲੀ ਬਹੁਤ ਜ਼ਿਆਦਾ ਸਟ੍ਰੈਸ ਰਹਿੰਦੇ ਆ ਤੇ ਟੈਨਸ਼ਨ ਦੇ ਵਿੱਚ ਫਸ ਜਾਂਦੇ ਆ। ਸੋ ਯਾਦ ਰੱਖੋ ਵੀ ਹਰ ਇੱਕ ਜੰਗ ਤੁਹਾਡੀ ਨਹੀਂ ਹੁੰਦੀ। ਅਸਲ 'ਚ ਖਾਸ ਕਰਕੇ ਜਦੋਂ ਮਸਲਾ ਤੁਹਾਡੇ ਨਾਲ ਸੰਬੰਧ ਰੱਖਦਾ ਹੀ ਨਾ ਹੋਵੇ, ਉਦੋਂ ਚੁੱਪ ਰਹਿਣਾ ਹੀ ਸਭ ਤੋਂ ਵੱਡੀ ਸਮਝਦਾਰੀ ਹੈ। ਤੇ ਚੁੱਪ ਵੀ ਇੱਕ ਜਵਾਬ ਹੁੰਦਾ ਜੋ ਕਿ ਸਮਝਦਾਰੀ ਵਾਲਾ ਹੁੰਦਾ।
ਨੰਬਰ ਪੰਜ, ਗੱਲ ਕਰਨ ਤੋਂ ਪਹਿਲਾਂ ਸੋਚ ਲਓ ਵੀ ਕਿਤੇ ਤੁਹਾਡੀ ਗੱਲ ਸਾਹਮਣੇ ਵਾਲੇ ਬੰਦੇ ਨੂੰ ਚੋਟ ਤਾਂ ਨਹੀਂ ਪਹੁੰਚਾ ਰਹੀ। ਕਦੇ-ਕਦੇ ਸੱਚ ਵੀ ਚੋਟ ਪਹੁੰਚਾ ਦਿੰਦਾ, ਕਦੇ-ਕਦੇ ਤੁਹਾਡਾ ਲਹਿਜਾ ਨੀਅਤ ਨੂੰ ਹਰਾ ਦਿੰਦਾ। ਅਸੀਂ ਸੋਚਦੇ ਵੀ ਅਸੀਂ ਤਾਂ ਸੱਚ ਹੀ ਕਹਿ ਰਹੇ ਹਾਂ, ਪਰ ਗੱਲ ਸੱਚ ਤੇ ਝੂਠ ਦੀ ਤਾਂ ਹੈ ਹੀ ਨਹੀਂ। ਗੱਲ ਹੈਗੀ ਵੀ ਤੁਸੀਂ ਕਿਵੇਂ ਕਹਿ ਰਹੇ ਹੋ। ਹਰ ਬੰਦੇ ਦੀ ਮੈਂਟਲ ਸਟੇਟ ਇੱਕੋ ਜਿਹੀ ਨਹੀਂ ਹੁੰਦੀ। ਕਈ ਵਾਰ ਤੁਸੀਂ ਮਜ਼ਾਕ ਕਰਦੇ ਹੋ, ਪਰ ਸਾਹਮਣੇ ਵਾਲੇ ਬੰਦੇ ਨੂੰ ਇਹ ਲੱਗਦਾ ਵੀ ਕਿਤੇ ਉਹਦੇ ਆਤਮ ਸਨਮਾਨ ਤੇ ਵਾਰ ਹੋਇਆ। ਹਾਰਵਰਡ ਯੂਨੀਵਰਸਿਟੀ ਦੀ ਰਿਸਰਚ ਕਹਿੰਦੀ ਹੈ, "Words do not just touch ears, they touch the heart. Emotionally pain caused by hurtful words." ਮਤਲਬ ਤੁਹਾਡੇ ਸ਼ਬਦ ਸਾਹਮਣੇ ਵਾਲੇ ਬੰਦੇ ਦੇ ਦਿਮਾਗ ਦੇ ਵਿੱਚ ਉਹ ਪੇਨ, ਉਹ ਦੁੱਖ ਮਹਿਸੂਸ ਕਰਾਉਂਦੇ ਨੇ ਜਿਹੜਾ ਕਿ ਫਿਜ਼ੀਕਲ ਪੇਨ, ਜਿਵੇਂ ਕੁੱਟਮਾਰ ਕੀਤੀ ਹੋਵੇ ਬੰਦੇ ਨੇ, ਇਦਾਂ ਦਾ ਪੇਨ ਫੀਲ ਹੁੰਦਾ ਜਦੋਂ ਤੁਸੀਂ ਕੋਈ ਦੁਖਦਾਇਕ ਸ਼ਬਦ ਸਾਹਮਣੇ ਵਾਲੇ ਬੰਦੇ ਨੂੰ ਕਹਿੰਦੇ ਹੋ। ਸੋਚ ਕੇ ਦੇਖੋ ਵੀ ਤੁਹਾਡੇ ਦੋਸਤ ਦੀ ਨੌਕਰੀ ਚਲੀ ਜਾਂਦੀ ਹੈ ਤੇ ਤੁਸੀਂ ਉਹਨੂੰ ਕਹਿੰਦੇ ਵੀ ਤੂੰ ਤਾਂ ਯਾਰ ਸ਼ੁਰੂ ਤੋਂ ਹੀ ਲਾਪਰਵਾਹ ਹੈਗਾ। ਭਾਵੇਂ ਤੁਸੀਂ ਸੱਚ ਬੋਲ ਰਹੇ ਹੋ, ਪਰ ਇਸ ਵੇਲੇ ਉਸ ਬੰਦੇ ਨੂੰ ਹੌਸਲੇ ਦੀ ਲੋੜ ਹੈ ਤੇ ਤੁਹਾਡਾ ਇੱਕ ਸ਼ਬਦ ਉਹ ਬੰਦੇ ਨੂੰ ਅੰਦਰੋਂ ਤੋੜ ਵੀ ਸਕਦਾ। ਇਸ ਲਈ ਜਦੋਂ ਵੀ ਤੁਸੀਂ ਕਿਸੇ ਨੂੰ ਸੱਚ ਜਾਂ ਨੁਕਤਾ ਜਾਂ ਕਮਜ਼ੋਰੀ ਦੱਸਣੀ ਹੋਵੇ, ਤਾਂ ਪਹਿਲਾਂ ਆਪਣੇ ਆਪ ਨੂੰ ਇਹ ਸੋਚੋ ਵੀ ਮੈਨੂੰ ਇਹ ਗੱਲ ਕਹਿਣੀ ਜ਼ਰੂਰੀ ਹੈ, ਕਿ ਇਹ ਗੱਲ ਕਿਸੇ ਦਾ ਹੌਸਲਾ ਤਾਂ ਨਹੀਂ ਤੋੜਦੀ। ਜੇ ਹੌਸਲਾ ਤੋੜਦੀ ਹੈ ਤਾਂ ਉਸ ਸਮੇਂ ਚੁੱਪ ਰਹੋ। ਨੰਬਰ ਛੇ, ਜਦੋਂ ਕੋਈ ਹੋਰ ਕਿਸੇ ਦੀ ਬੁਰਾਈ ਕਰ ਰਿਹਾ ਹੋਵੇ। ਤੁਸੀਂ ਕਦੇ ਦੇਖਿਆ ਹੋਣਾ ਵੀ ਜਿੱਥੇ ਦੋ ਤਿੰਨ ਲੋਕ ਇਕੱਠੇ ਬੈਠੇ ਹੋਣ ਤਾਂ ਕਿਸੇ ਨਾ ਕਿਸੇ ਦੀ ਬੁਰਾਈ ਕਰਨੀ ਸ਼ੁਰੂ ਕਰ ਦੇਣਗੇ ਵੀ ਉਹ ਤਾਂ ਆਏਂ ਆ, ਉਹਦੇ ਤਾਂ ਯਾਰ ਮੂੰਹ ਤੇ ਹੀ ਗੱਲ ਇਹ ਕਹਿ ਦੇਣੀ ਸੀਗੀ। ਪਰ ਅਸਲ 'ਚ ਉਹ ਗੱਲ ਕਿਸੇ ਹੋਰ ਬਾਰੇ ਨਹੀਂ, ਉਹ ਆਪਣੇ ਹੀ ਵਿਚਾਰ ਦੱਸ ਰਹੇ ਨੇ ਵੀ ਅਸੀਂ ਕਿੰਨੇ ਕੁ ਅੰਦਰੋਂ ਭਰਪੂਰ ਆ ਤੇ ਖਾਲੀ ਆ। ਪਰ ਜੇ ਤੁਸੀਂ ਉਹਨਾਂ ਦੀ ਮੰਡਲੀ ਦੇ ਵਿੱਚ, ਉਹਨਾਂ ਦੀ ਨਿੰਦਿਆ ਦੇ ਵਿੱਚ ਸ਼ਾਮਲ ਹੋ ਜਾਓਗੇ, ਆਪਣੀ ਟਿੱਪਣੀ ਦਿਓਗੇ ਤੇ ਸਾਹਮਣੇ ਵਾਲੇ ਬੰਦੇ ਦੀ ਇੱਜ਼ਤ ਉਛਾਲੋਗੇ, ਤਾਂ ਜਦੋਂ ਕੱਲ੍ਹ ਨੂੰ ਤੁਸੀਂ ਉਸ ਥਾਂ ਤੇ ਮੌਜੂਦ ਨਹੀਂ ਹੋਵੋਗੇ ਤਾਂ ਤੁਹਾਡੇ ਵੀ ਇੱਜ਼ਤ ਉਛਾਲੀ ਜਾਊਗੀ, ਤੁਹਾਡੇ ਬਾਰੇ ਵੀ ਗੱਲਾਂ ਕੀਤੀਆਂ ਜਾਣਗੀਆਂ। ਤਾਂ ਫਿਰ ਤੁਸੀਂ ਅੰਦਰੋਂ ਕਿਵੇਂ ਮਹਿਸੂਸ ਕਰੋਗੇ? ਸਾਈਕੋਲੋਜੀ ਕਹਿੰਦੀ ਹੈ ਵੀ ਜਿਹੜੇ ਬੰਦੇ ਤੁਹਾਡੇ ਨਾਲ ਚੁਗਲੀਆਂ ਕਰ ਸਕਦੇ ਨੇ ਤੇ ਕੱਲ੍ਹ ਨੂੰ ਉਹ ਤੁਹਾਡੀਆਂ ਚੁਗਲੀਆਂ ਵੀ ਕਰ ਸਕਦੇ ਨੇ। ਇਹ ਇੱਕ ਅਨਸਟੇਬਲ ਮਾਈਂਡ ਦੀ ਨਿਸ਼ਾਨੀ ਹੁੰਦੀ ਹੈ। ਸੋਚੋ ਤੁਸੀਂ ਆਫਿਸ 'ਚ ਬੈਠੇ ਹੋ ਤੇ ਤੁਹਾਡਾ ਦੋਸਤ ਆ ਕੇ ਤੁਹਾਡੇ ਕੋਲੇ ਕਹਿੰਦਾ ਵੀ ਯਾਰ ਤੈਨੂੰ ਬੌਸ ਦੀ ਉਹ ਗੱਲ ਦਾ ਪਤਾ ਲੱਗਿਆ, ਕਿੱਡਾ ਨਿਕੰਮਾ ਕੰਮ ਕੀਤਾ ਉਹਨੇ। ਹੁਣ ਜਿਹੜੀ ਵੀ ਤੁਸੀਂ ਟਿੱਪਣੀ ਦਿਓਗੇ ਤਾਂ ਉਹ ਰਿਕਾਰਡ ਹੋ ਜਾਣੀ ਹੈ ਤੇ ਕੱਲ੍ਹ ਨੂੰ ਉਹ ਤੁਹਾਡੇ ਵਿਰੁੱਧ ਵੀ ਵਰਤੀ ਜਾ ਸਕਦੀ ਹੈ। ਸੋ ਬੁਰਾਈ ਦੇ ਵਿੱਚ ਕਦੇ ਵੀ ਆਪਣੀ ਰਾਏ ਨਾ ਦਿਓ ਜਿੰਨਾ ਟਾਈਮ ਤੁਸੀਂ ਪੂਰਾ ਸੱਚ ਨਾ ਜਾਣ ਲਓ। ਜੇ ਤੁਸੀਂ ਬਿਨਾਂ ਸੱਚ ਜਾਣੇ ਆਪਣੀ ਰਾਏ ਦਿੰਦੇ ਹੋ ਤਾਂ ਇੱਕ ਉਹ ਇਨਸਾਨ ਦੇ ਲਈ ਇੱਕ ਬਹੁਤ ਵੱਡੀ ਨਾਇਨਸਾਫੀ ਹੋ ਸਕਦੀ ਹੈ। ਪਰ ਜੇ ਤੁਸੀਂ ਚੁੱਪ ਰਹਿੰਦੇ ਹੋ, ਆਪਣੀ ਇੱਜ਼ਤ ਦੀ ਰੱਖਿਆ ਤੇ ਸਾਹਮਣੇ ਵਾਲੇ ਬੰਦੇ ਦੀ ਇੱਜ਼ਤ ਦੀ ਵੀ ਰੱਖਿਆ ਕਰ ਲੈਂਦੇ ਹੋ। ਨੰਬਰ ਸੱਤ, ਜਦੋਂ ਕੋਈ ਤੁਹਾਡੀ ਭਾਵਨਾਵਾਂ ਨਾ ਸਮਝੇ। ਸਾਡੀ ਸਭ ਤੋਂ ਵੱਡੀ ਉਮੀਦ ਇਹੀ ਹੁੰਦੀ ਹੈ ਵੀ ਸਾਹਮਣੇ ਵਾਲਾ ਸਾਡੀ ਗੱਲ ਸਮਝੇ, ਸਾਡੀ ਭਾਵਨਾਵਾਂ ਸਮਝੇ, ਬਿਨਾਂ ਕਹੇ ਸਾਡੇ ਸਮਝੇ, ਸਾਡੇ ਦਿਲ ਦੀ ਗੱਲ ਸਮਝੇ। ਪਰ ਅਸਲ ਜ਼ਿੰਦਗੀ ਇੰਨੀ ਸੌਖੀ ਨਹੀਂ ਹੁੰਦੀ। ਕਈ ਵਾਰ ਤੁਸੀਂ ਕਿਸੇ ਲਈ ਚੰਗਾ ਕਰਨਾ ਚਾਹੁੰਦੇ ਹੋ, ਕਿਸੇ ਲਈ ਚੰਗਾ ਸੋਚਦੇ ਹੋ, ਪਰ ਉਹ ਤੁਹਾਡੀ ਨੀਅਤ ਨੂੰ ਗਲਤ ਲੈ ਜਾਂਦੇ ਨੇ ਤੇ ਫਿਰ ਤੁਹਾਡੇ ਦਿਲ ਨੂੰ ਚੋਟ ਪਹੁੰਚਦੀ ਹੈ। ਸਾਈਕੋਲੋਜੀ ਕਹਿੰਦੀ ਹੈ, Not everyone has the emotional capacity to understand your depth. ਇਸ ਦਾ ਮਤਲਬ ਹੈ ਕਿ ਹਰ ਇੱਕ ਇਨਸਾਨ ਤੁਹਾਡੇ ਜਿੰਨੀਆਂ ਸੈਂਸਿਟਿਵ ਗੱਲਾਂ ਨੂੰ ਛੇਤੀ ਕਿਤੇ ਸਮਝ ਨਹੀਂ ਸਕਦਾ ਤੇ ਫਿਰ ਉਹ ਮਿਸਅੰਡਰਸਟੈਂਡਿੰਗ ਲੈ ਜਾਂਦੇ ਆ ਤੇ ਉਲਟ ਤੁਹਾਡੇ ਤੇ ਹੀ ਉਂਗਲਾਂ ਚੱਕਣ ਲੱਗ ਜਾਣਗੇ। ਸੋਚੋ, ਤੁਸੀਂ ਕਿਸੇ ਨੂੰ ਪਿਆਰ ਨਾਲ ਕਹਿੰਦੇ ਹੋ ਵੀ ਕੱਲ੍ਹ ਤੂੰ ਮੇਰੀ ਚਿੰਤਾ ਹੀ ਨਹੀਂ ਕੀਤੀ, ਤੇ ਸਾਹਮਣੇ ਵਾਲਾ ਬੰਦਾ ਜਵਾਬ 'ਚ ਇਹ ਕਹਿੰਦਾ ਵੀ ਮੈਂ ਤੇਰਾ ਨੌਕਰ ਥੋੜ੍ਹੀ ਆ। ਤੁਸੀਂ ਕਿੰਨੇ ਪਿਆਰ ਤੇ ਲਹਿਜੇ ਨਾਲ ਗੱਲ ਕੀਤੀ, ਪਰ ਉਹ ਸਾਹਮਣੇ ਵਾਲਾ ਬੰਦਾ ਮਿਸਅੰਡਰਸਟੈਂਡ ਕਰ ਗਿਆ, ਗੱਲ ਉਹਨੂੰ ਸਮਝ ਨਹੀਂ ਪਾਇਆ ਤੇ ਫਿਰ ਗੱਲ ਵੱਧ ਜਾਂਦੀ ਹੈ, ਫਿਰ ਤੁਹਾਨੂੰ ਦੁੱਖ ਹੁੰਦਾ। ਇਸ ਲਈ ਅਜਿਹੇ ਮੌਕੇ ਚੁੱਪ ਰਹਿਣਾ ਨਾਲੇ ਤਾਂ ਆਪਣੀ ਸ਼ਾਂਤੀ ਬਚਾਉਂਦਾ ਤੇ ਨਾਲੇ ਰਿਸ਼ਤੇ ਨੂੰ ਵੀ ਲੜਾਈ ਤੋਂ ਬਚਾ ਕੇ ਰੱਖਦਾ। ਕੁਝ ਗੱਲਾਂ ਸਮਾਂ ਆਉਣ ਤੇ ਆਪਣੇ ਆਪ ਸਮਝ ਆ ਜਾਂਦੀਆਂ। ਜੇ ਅੱਜ ਸਾਹਮਣੇ ਵਾਲਾ ਬੰਦਾ ਇਹ ਗੱਲ ਨਹੀਂ ਸਮਝ ਰਿਹਾ, ਤਾਂ ਸ਼ਾਇਦ ਕੱਲ੍ਹ ਨੂੰ ਉਹਨੂੰ ਆਪਣੇ ਆਪ ਅਹਿਸਾਸ ਹੋ ਜੇ। ਨੰਬਰ ਅੱਠ, ਜਦੋਂ ਕੋਈ ਆਪਣੇ ਦੁੱਖ ਬਿਆਨ ਕਰ ਰਿਹਾ ਹੋਵੇ। ਅਸੀਂ ਕਈ ਵਾਰ ਕਿਸੇ ਨੂੰ ਦੁੱਖ 'ਚ ਦੇਖਦੇ ਹਾਂ, ਤਕਲੀਫ 'ਚ ਦੇਖਦੇ ਹਾਂ ਤੇ ਅਸੀਂ ਉਹਨੂੰ ਤੁਰੰਤ ਹੀ ਸਲਾਹ ਦੇਣ ਲੱਗ ਜਾਂਦੇ ਹਾਂ, ਮਸ਼ਵਰਾ ਦੇਣ ਲੱਗ ਜਾਂਦੇ ਹਾਂ, ਕੁਝ ਕਹਿਣ ਲੱਗ ਜਾਂਦੇ ਹਾਂ ਵੀ ਤਕੜਾ ਹੋ, ਦਲੇਰ ਬਣ, ਕੁਝ ਨਹੀਂ ਹੁੰਦਾ, ਠੀਕ ਹੋ ਜੂ ਸਭ ਕੁਝ। ਪਰ ਕੀ ਇਹ ਸਹੀ ਆ? ਜਿਸ ਬੰਦੇ ਨੇ ਦੁੱਖ ਸਹਿਆ ਹੋਵੇ ਨਾ, ਉਹਨੂੰ ਤੁਹਾਡੀ ਸਲਾਹ ਦੀ ਲੋੜ ਨਹੀਂ ਹੁੰਦੀ, ਉਹਨੂੰ ਤੁਹਾਡੇ ਕੰਨਾਂ ਦੀ, ਤੁਹਾਡੇ ਸਾਥ ਦੀ ਲੋੜ ਹੁੰਦੀ ਹੈ। ਥੈਰੇਪਿਸਟ ਕਹਿੰਦੇ ਨੇ, "Empathy does not means give a solution, it means giving space." ਜਦੋਂ ਕੋਈ ਆਪਣੇ ਮਨ ਦੀਆਂ ਗੰਢਾਂ ਖੋਲ੍ਹ ਰਿਹਾ ਹੋਵੇ ਤਾਂ ਉਹਨੂੰ ਤੁਰੰਤ ਸਲਾਹ ਦੇਣ ਦੀ ਲੋੜ ਨਹੀਂ ਹੁੰਦੀ, ਉਹਨੂੰ ਸਿਰਫ ਬੈਠ ਕੇ ਸੁਣੋ, ਜਿਸ ਨਾਲ ਉਹਦਾ ਮਨ ਖਾਲੀ ਹੋ ਜੇ। ਸੋਚ ਕੇ ਦੇਖੋ ਵੀ ਤੁਹਾਡਾ ਦੋਸਤ ਜਾਂ ਤੁਹਾਡੇ ਪਰਿਵਾਰ 'ਚ ਕੋਈ ਮੈਂਬਰ ਜਿਹੜਾ ਬਹੁਤ ਦੁਖੀ ਆ ਤੇ ਤੁਸੀਂ ਉਹਨੂੰ ਕਹਿ ਦਿੰਦੇ ਆ, ਯਾਰ ਵੀ ਡਰਾਮਾ ਨਾ ਕਰ, ਬਹੁਤ ਲੋਕਾਂ ਦੇ ਦੁੱਖ ਹੁੰਦੇ ਆ, ਠੀਕ ਆ, ਇੱਥੇ ਬਥੇਰੀ ਦੁਨੀਆ ਹੈਗੀਆਂ ਜਿਨ੍ਹਾਂ ਨੂੰ ਤਕਲੀਫਾਂ ਨੇ, ਦੁੱਖ ਨੇ, ਪਰੇਸ਼ਾਨੀਆਂ ਨੇ। ਹੁਣ ਇਹ ਕਹਿ ਕੇ ਤੁਸੀਂ ਅਗਲੇ ਨੂੰ ਹੌਸਲਾ ਨਹੀਂ ਦੇ ਰਹੇ, ਤੁਸੀਂ ਅਗਲੇ ਦੀ ਫੀਲਿੰਗ ਦੀ ਬੇਕਦਰੀ ਕਰ ਰਹੇ ਹੋ। ਸਮਾਂ ਇੱਥਾਂ ਦੀ ਚੁੱਪ ਰਹਿ ਕੇ ਅਗਲੇ ਦੀਆਂ ਭਾਵਨਾਵਾਂ ਸੁਣਦੇ ਹੋ ਤਾਂ ਬੰਦੇ ਦਾ ਦਿਲ ਖਾਲੀ ਹੁੰਦਾ। ਨੰਬਰ ਨੌਂ, ਜਿੱਥੇ ਮੂਰਖ ਲੋਕ ਹੋਣ। ਕਈ ਵਾਰ ਤੁਸੀਂ ਕਿਸੇ ਬਹਿਸ ਦੇ ਵਿੱਚ, ਕਿਸੇ ਡਿਬੇਟ ਦੇ ਵਿੱਚ, ਕਿਸੇ ਆਰਗੂਮੈਂਟ ਦੇ ਵਿੱਚ ਫਸ ਜਾਂਦੇ ਹੋ, ਜਿੱਥੇ ਸਾਹਮਣੇ ਵਾਲਾ ਬੰਦਾ ਨਾ ਤਾਂ ਕਿਸੇ ਤਰਕ ਦੇ ਹਿਸਾਬ ਤੇ, ਨਾ ਕਿਸੇ ਕੋਈ ਸਮਝਦਾਰੀ ਵਾਲੀ ਗੱਲ ਕਰ ਰਿਹਾ। ਇੱਥੇ ਸਾਹਮਣੇ ਵਾਲੇ ਬੰਦੇ ਦਾ ਮਕਸਦ ਤੁਹਾਨੂੰ ਕੋਈ ਗੱਲ ਸਮਝਾਉਣਾ ਨਹੀਂ ਹੁੰਦਾ, ਉਹਦਾ ਮਕਸਦ ਸਿਰਫ ਇਹ ਹੁੰਦਾ ਵੀ ਤੁਹਾਨੂੰ ਤੰਗ ਕਰਨਾ। ਤੇ ਫਿਰ ਤੁਸੀਂ ਵੀ ਉਸ ਦੇ ਥੱਲੜੇ ਪੱਧਰ ਤੇ ਜਾ ਕੇ ਉਹਨੂੰ ਸਮਝਾਉਣੇ, ਉਹਨੂੰ ਕਹਿੰਦੇ ਹੋ ਤੇ ਕੁਝ ਗਲਤੀਆਂ ਕਰਦੇ ਹੋ, ਗਾਲਾਂ ਕੱਢਦੇ ਹੋ, ਮਾੜਾ ਚੰਗਾ ਬੋਲਦੇ ਹੋ ਤੇ ਫਿਰ ਪਛਤਾਵਾ ਕਰਦੇ ਹੋ। ਇੱਥੇ ਸੁਕਰਾਤ ਨੇ ਕਿਹਾ ਸੀ, "When the debate is lost, slander become the tool of the loser." ਇਸ ਦਾ ਮਤਲਬ ਵੀ ਜਦੋਂ ਕਿਸੇ ਕੋਲੇ ਤਰਕ ਖਤਮ ਹੋ ਜਾਣ, ਲੌਜਿਕ ਖਤਮ ਹੋ ਜਾਣ, ਤਾਂ ਫਿਰ ਉਹ ਬਹਿਸ ਨੂੰ ਜਿੱਤਣ ਦਾ ਜਿਹੜਾ ਹੈਗਾ ਉਹ ਨਿੰਦਿਆ ਕਰਕੇ, ਗਾਲਾਂ ਕੱਢ ਕੇ ਜਿੱਤਣ ਦੀ ਕੋਸ਼ਿਸ਼ ਕਰਦਾ। ਤੇ ਇੱਥੇ ਸਾਹਮਣੇ ਵਾਲੇ ਦਾ ਮੇਨ ਮਕਸਦ ਇਹ ਹੁੰਦਾ ਵੀ ਤੁਹਾਡੀ ਐਨਰਜੀ ਖਰਾਬ ਕਰਨੀ, ਤੁਹਾਡਾ ਮੂਡ ਖਰਾਬ ਕਰਨਾ, ਤੁਹਾਨੂੰ ਪਰੇਸ਼ਾਨ ਕਰਨਾ। ਸੋਚੋ, ਤੁਸੀਂ ਸੋਸ਼ਲ ਮੀਡੀਆ ਤੇ ਕੋਈ ਪੋਸਟ ਪਾਈ, ਕੋਈ ਓਪੀਨੀਅਨ ਦਿੱਤਾ, ਕੋਈ ਆਪਣਾ ਪੱਖ ਦੱਸਿਆ ਤੇ ਫਿਰ ਕੋਈ ਜਾਅਲੀ ਅਕਾਊਂਟ, ਕੋਈ ਫੇਕ ਅਕਾਊਂਟ ਆ ਕੇ ਥੱਲੇ ਕਮੈਂਟ ਕਰਦੇ ਨੇ, ਕੋਈ ਪੁੱਠਾ ਸਿੱਧਾ ਬੋਲਦੇ ਨੇ। ਤੇ ਇੱਥੇ ਤੁਹਾਡੇ ਕੋਲ ਦੋ ਆਪਸ਼ਨਾਂ ਨੇ। ਪਹਿਲਾ ਤਾਂ ਇਹ ਆ ਵੀ ਤੁਸੀਂ ਉਹਨਾਂ ਨਾਲ ਬਹਿਸ ਕਰਨ ਲੱਗ ਜਾਓ, ਉਹਨਾਂ ਨੂੰ ਜਵਾਬ ਦੇਣ ਲੱਗ ਜਾਓ ਤੇ ਆਪਣਾ ਮਾਈਂਡ ਖਰਾਬ ਕਰੋ, ਆਪਣਾ ਮੂਡ ਖਰਾਬ ਕਰੋ। ਤੇ ਦੂਜੀ ਆਪਸ਼ਨ ਇਹ ਆ ਵੀ ਚੁੱਪ ਕਰਕੇ ਉਹਨਾਂ ਨੂੰ ਇਗਨੋਰ ਕਰੋ ਤੇ ਉਹ ਮਾਮਲਾ ਆਟੋਮੈਟਿਕ ਖਾਮੋਸ਼ ਹੋ ਜਾਊਗਾ।
ਨੰਬਰ ਦਸ, ਜਦੋਂ ਤੁਹਾਨੂੰ ਸਫਲਤਾ ਬਾਰੇ ਦੱਸਣ ਦੀ ਲੋੜ ਨਾ ਹੋਵੇ। ਜਦੋਂ ਵੀ ਤੁਸੀਂ ਕਿਸੇ ਚੀਜ਼ ਦੇ ਵਿੱਚ ਸਫਲ ਹੁੰਦੇ, ਕਿਸੇ ਚੀਜ਼ ਨੂੰ ਪ੍ਰਾਪਤ ਕਰਦੇ ਹੋ, ਕੋਈ ਚੀਜ਼ ਪਾ ਲੈਂਦੇ ਹੋ, ਤਾਂ ਸਾਡਾ ਮਨ ਕਰਦਾ ਹੈਗਾ ਵੀ ਆਪਾਂ ਜਾ ਕੇ ਲੋਕਾਂ ਨੂੰ ਦੱਸੀਏ, ਲੋਕਾਂ ਨੂੰ ਜਾ ਕੇ ਕਹੀਏ ਵੀ ਯਾਰ ਆਪਾਂ ਆਹ ਚੀਜ਼ ਅਚੀਵ ਕੀਤੀ, ਆਹ ਚੀਜ਼ ਮੈਂ ਹਾਸਲ ਕੀਤੀ, ਵੀ ਵੇਖੋ ਮੈਨੂੰ ਆਹ ਚੀਜ਼ ਮਿਲੀ ਹੈਗੀ ਹੈ। ਪਰ ਯਾਦ ਰੱਖੋ ਵੀ ਜਿਹੜੇ ਮੋਤੀ, ਜਿਹੜੇ ਰਤਨ ਜਿੰਨੇ ਡੂੰਘੇ ਰੱਖੇ ਜਾਂਦੇ ਨੇ, ਉਹਨਾਂ ਦੀ ਕੀਮਤ ਓਨੀ ਹੀ ਜ਼ਿਆਦਾ ਪੈਂਦੀ ਹੈ। ਹਾਰਵਰਡ ਦੀ ਇੱਕ ਸਟੱਡੀ ਅਨੁਸਾਰ ਜਦੋਂ ਆਪਾਂ ਆਪਣੇ ਗੋਲ ਜਾਂ ਪਲਾਨ ਜਾਂ ਸਫਲਤਾ ਦੀਆਂ ਗੱਲਾਂ ਪਹਿਲਾਂ ਹੀ ਲੋਕਾਂ ਨੂੰ ਦੱਸ ਦਿੰਦੇ ਹਾਂ, ਤਾਂ ਸਾਡਾ ਦਿਮਾਗ ਆਲਰੇਡੀ ਕਹਿੰਦਾ ਵੀ ਇਹ ਤਾਂ ਚੀਜ਼ ਮੈਂ ਪਾ ਚੁੱਕਿਆ ਹੈਗਾ, ਤੇ ਉਹਦੇ ਲਈ ਉਹ ਮਿਹਨਤ ਘਟਾ ਦਿੰਦਾ, ਤੇ ਜੇ ਮਿਹਨਤ ਘਟ ਗਈ ਤਾਂ ਸਫਲਤਾ ਵੀ ਨਹੀਂ ਛੇਤੀ ਮਿਲਣੀ। ਸੋਚੋ ਤੁਸੀਂ ਜਿਮ ਜੁਆਇਨ ਕਰਦੇ ਹੋ ਤੇ ਲੋਕਾਂ ਨੂੰ ਜਾ ਕੇ ਪਹਿਲਾਂ ਹੀ ਦੱਸਣ ਲੱਗ ਜਾਂਦੇ ਹੋ ਵੀ ਯਾਰ ਵੀ ਇੱਕ ਮਹੀਨੇ ਬਾਅਦ ਤਾਂ ਮੇਰੀ ਬੋਡੀ ਬਣ ਜਾਣੀ ਹੈ, ਮੈਂ ਇੱਕ ਤਕੜਾ ਬੋਡੀ ਬਿਲਡਰ ਬਣ ਜਾਣਾ। ਪਰ ਜੇ ਇੱਕ ਮਹੀਨੇ ਬਾਅਦ ਬੋਡੀ ਨਾ ਬਣੀ ਫੇਰ ਤੁਸੀਂ ਡੀਮੋਟੀਵੇਟ ਹੋ ਜਾਣਾ, ਤੇ ਜੇ ਤੁਸੀਂ ਡੀਮੋਟੀਵੇਟ ਹੋ ਗਏ ਤਾਂ ਫਿਰ ਮਿਹਨਤ ਨਹੀਂ ਹੋਊਗੀ। ਇਹਦਾ ਮਤਲਬ ਹੈ ਕਿ ਤੁਸੀਂ ਚੁੱਪ ਰਹੋ ਜਿੰਨਾ ਟਾਈਮ ਸਫਲਤਾ ਨਹੀਂ ਮਿਲਦੀ, ਬਸ ਆਪਣੀ ਮਿਹਨਤ ਤੇ ਧਿਆਨ ਦਿਓ, ਕਿਉਂਕਿ ਰਿਜ਼ਲਟ ਆਟੋਮੈਟਿਕ ਬਾਅਦ ਦੇ ਵਿੱਚ ਬੋਲਣਗੇ। ਸੋ ਅੱਜ ਇਹ ਸੀਗੇ ਉਹ ਦਸ ਪੁਆਇੰਟ ਜਿੱਥੇ ਅਸੀਂ ਬੋਲਦੇ ਹਾਂ ਪਰ ਸਾਨੂੰ ਚੁੱਪ ਰਹਿਣਾ ਚਾਹੀਦਾ। ਉਮੀਦ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ, ਤੇ ਬਾਕੀ ਜੇ ਤੁਹਾਡੇ ਕੋਈ ਪਰਸਨਲ ਸਮੱਸਿਆ ਹੈਗੀ ਹੈ, ਪਰਸਨਲ ਕੋਈ ਪ੍ਰੋਬਲਮ ਹੈਗੀ ਹੈ, ਉਹਦਾ ਤੁਸੀਂ ਹੱਲ ਕਰਾਉਣਾ ਚਾਹੁੰਦੇ ਹੈਗੇ ਆ ਜਾਂ ਉਹਦੇ ਬਾਰੇ ਕੋਈ ਗੱਲਬਾਤ ਕਰਨਾ ਚਾਹੁੰਦੇ ਹੈਗੇ ਹੋ, ਤਾਂ ਆਪਣੀ ਪਰਸਨਲ ਬੁਕਿੰਗ ਦੇ ਸਲੋਟ ਅਵੇਲੇਬਲ ਹੈਗੇ ਆ, ਤੇ ਸਕਰੀਨ ਤੇ WhatsApp number ਆ ਰਿਹਾ ਹੈਗਾ ਤੇ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂ, ਤੁਸੀਂ ਉੱਥੋਂ ਵੀ ਸਲੋਟ ਬੁੱਕ ਕਰ ਸਕਦੇ ਹੋ। ਤੇ ਪੇਡ ਸਰਵਿਸ ਹੈਗੀ ਆ ਤੇ ਇਸ ਹਫਤੇ ਤੱਕ ਹੀ ਅਵੇਲੇਬਲ ਰਹਿਣਗੇ, ਉਸ ਤੋਂ ਬਾਅਦ ਆਪਾਂ ਸਲੋਟ ਬੰਦ ਕਰ ਦੇਣੇ ਆ। Thank you, ਮਿਲਦੇ ਆ ਨਵੀਂ ਵੀਡੀਓ ਦੇ ਵਿੱਚ।